ਅਕਾਲੀਆਂ ਵੱਲੋਂ ਬਾਥਰੂਮ ਸਾਫ਼ ਕਰਨ ਦੀ ਕੀਤੀ ਗਈ ਸੇਵਾ ਜਥੇਦਾਰ ਸਿੰਘ ਸਹਿਬਾਨ ਗਿਆਨੀ ਰਗਵੀਰ ਸਿੰਘ ਜੀ ਨੇ ਲਗਾਈ ਸੀ ਸਜਾ ਕੀ ਅਕਾਲੀ ਤੇ ਬਾਕੀ ਆਗੂਆਂ ਨੇ ਕੀਤੀ ਸੇਵਾ ਬੇਤੇਦਨੀ ਸ਼ੇਰੇ ਕਾਲ ਤੱਕ ਸਾਹਿਬੇ ਖੇ ਹੋਏ ਕੱਟ ਤੋਂ ਬਾਅਦ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਨੇ ਅਕਾਲੀ ਦਲ ਦੇ ਮਜੂਤਾ ਅਤੇ ਬਾਗੀ ਆਗੂਆਂ ਨੂੰ ਕਈ ਤਰ੍ਹਾਂ ਦੀਆਂ ਸਜ਼ਾਵਾਂ ਲਗਾਈਆਂ ਸਨ ਜਿਸ ਤਹਿਤ ਅੱਜ ਸਾਰੇ ਅਕਾਲੀ ਤੇ ਬਾਗੀ ਆਗੂ ਦਰਬਾਰ ਸੇ ਪਹੁੰਚੇ ਤੇ ਆਪਣੀਆਂ ਸੇਵਾਵਾਂ ਨੂੰ ਪੂਰਾ ਕਰ ਰਹੇ ਨੇ ਇਸ ਤਹਿਤ ਅੱਜ ਅਕਾਲੀ ਦਲ ਦੇ ਮੌਜੂਦਾ ਆਗੂ ਅਤੇ ਕਈ ਬਾਗੀ ਆਗੂਆਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਚ ਬਣੇ ਬਾਥਰੂਮਾਂ ਦੀ ਸਫਾਈ ਕੀਤੀ ਗਈ ਜਿਸ ਤਹਿਤ ਸੁਚੇਤ ਸਿੰਘ ਖੜਾਪ, ਰੇਮ ਸਿੰਘ ਚੰਦੂ ਮਾਜਰਾ, ਬੇਕਰਮਜੀਤ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਟੀਮਾ ਅਤੇ ਵਿਭਜਕ ਜਗੀਰਖੋਰ ਨੇ ਬਾਥਰੂਮ ਸਾਫ਼ ਕਰਨ ਦੀ ਸੇਵਾ ਕੀਤੀ। ਇਹ ਵੀ ਅਕਾਲ ਤਖਤ ਸਰਬ ਤੋਂ ਧਾਰਮਿਕ ਸੇਵਾ ਲੱਗੀ ਸੀ ਅੱਜ ਧਾਰਮਿਕ ਸੇਵਾ ਨੂੰ ਸਿਵਾਉਣ ਵਾਸਤੇ ਆਏ ਆ। ਕੀ ਕਹਿਣਾ ਚਾਹੁੰਦੇ ਜੋ ਆ ਅਕਾਲਤ ਸਾਬ ਦੀ ਜਿਹੜੀ ਸਰਉੱਚਤਾ ਹੈ ਜਥੇਦਾਰ ਸਾਬਾਂ ਦਾ ਜਿਹੜਾ ਇੱਕ ਕਿਰਦਾਰ ਨੂੰ ਨੀਵਾ ਕੀਤਾ ਗਿਆ ਸੀ ਕੱਲੇ ਵੀ ਪਤਾ ਲੱਗਿਆ ਕਿ ਤਿੰਨ ਜਿਹੜੇ ਜਥੇਦਾਰਾਂ ਨੂੰ ਜਿਹੜੇ ਸਪਸ਼ਟੀਕਰਨ ਦਿੱਤੇ ਸੀ ਉਹ ਵੀ ਆਪਰਮਾਨ ਹੋ ਗਏ ਨੇ ਕਿਤੇ ਨਾ ਕਿਤੇ ਜਿਹੜੇ ਝੂਠ ਬੋਲ ਕੇ ਅਕਾਲਤ ਸਾਬ ਦੇ ਉੱਤੇ ਆਂਦੇ ਸੀ ਉਹ ਵੀ ਪਿੱਛੇ हट ਗਏ ਨੇ ਕੀ ਕਹਿਣਾ ਚਾਹੁੰਦੇ ਕਿ ਕੱਲ ਦੇ ਵਰਤਾਰੇ ਨੂੰ ਤੇ ਆਪ ਆਪ ਸਵਾ ਕਰ ਦੇ। ਦੇਖੋ ਸਾਡਾ ਇਤਿਹਾਸ ਜਿਹੜਾ ਉਹ ਬੜੀ ਮਹਾਨਤਾ ਰੱਖਦਾ ਹੈ। ਸ਼੍ਰੀ ਅਕਾਲਤ ਸਾਬ ਜੀ ਵੀ ਪਾਚਾ ਸ੍ਰੀ ਗੁਰੂ ਹਰਕੋਬਿੰਦ ਸਾਹਿਬ ਜੀ ਨੇ ਸਰਜੈ ਇਸੇ ਕਰਕੇ ਸੀ ਕਿ ਕੌਮ ਨੂੰ ਹਮੇਸ਼ਾ ਜਦੋਂ ਕਿਤੇ ਦੁਬਧਾ ਚ ਪੈ ਜਾਈ ਉਹਨੂੰ ਦੁਬਧਾ ਚ ਕੱਢਿਆ ਜਾਵੇ ਜਦੋਂ ਕਿਤੇ ਸਿਧਾਂਤਾਂ ਦਾ ਮर्यादा ਦਾ ਕਤਲ ਹੋਵੇ ਤੇ ਉਸ ਵੇਲੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਅੱਜ ਜਿਹੜਾ ਇਹ ਫੈਸਲਾ ਕੀਤਾ ਗਿਆ ਮੈਂ ਸਭ ਦੀ ਹੈ ਕਿ ਸਾਡੇ ਵਾਸਤੇ ਇੱਕ ਬਹੁਤ ਵੱਡੀ ਤਸੱਲੀ ਹੈ ਬਹੁਤ ਵੱਡਾ ਸਾਨੂੰ ਸਕੂਲ ਮਿਲਿਆ ਕਿ ਜਿਹੜੀ ਆਵਾਜ਼ ਅਸੀਂ ਲੈ ਕੇ ਚੱਲੇ ਸੀ ਉਹ ਇਹੀ ਸੀ ਕਿ ਬਹੁਤ ਸਾਰੀਆਂ ਗਲਤੀਆਂ ਹੋਈਆਂ ਸੀ ਬਹੁਤ ਸਾਰੀਆਂ ਭੁੱਲਾਂ ਹੋਈਆਂ ਸੀ ਤੇ ਉਹਨਾਂ ਨੂੰ ਗੁਨਾਹਾਂ ਵਿੱਚ ਬਦਲ ਬਦਲ ਗਈਆਂ ਉਹ ਗੁਨਾਹ ਜਿਹੜੇ ਸੀ ਸਾਨੂੰ ਪੰਥਕ ਤੌਰ ਤੇ ਕਮਜ਼ੋਰ ਕਰ ਰਹੇ ਸਨ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਰਿਹਾ ਸੀਗਾ ਰਾਜਨੀਤਿਕ ਸ਼ਕਤੀ ਸਾਡੀ ਕਮਜ਼ੋਰ ਹੋ ਗਈ ਸਾਡੀ ਧਾਰਮਿਕ ਸ਼ਕਤੀ ਵੀ ਕਮਜ਼ੋਰ ਹੋ ਰਹੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਕਮਜ਼ੋਰ ਹੋ ਰਹੀ ਸੀ ਸਾਡੇ ਸ਼ਹੀਦ ਅਕਾਲਤਾਰ ਸਾਹਿਬ ਜੀ ਦੀ ਮਾਨ ਮਰਿਆਦਮ ਢਾਹ ਲੱਗ ਰਹੀ ਸੀ ਇੱਥੋਂ ਦੀ ਜੋ ਤਾਕਤ ਹੈ ਉਹਨੂੰ ਚੁਣੌਤੀਆਂ ਮਿਲ ਰਹੀਆਂ ਸਨ ਔਰ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਅਸੀਂ ਇੱਕ ਬਣਾ ਕੇ ਟੀਮ ਬਣਾ ਕੇ ਇੱਕ ਆਵਾਜ਼ ਆਪਣੀ ਉਠਾਈ ਸ਼੍ਰੀ ਅਕਾਲ ਤਰ ਸਾਹਿਬ ਦੇ ਉੱਤੇ ਆ ਕੇ ਕਿ ਇਹ ਸਾਰੀਆਂ ਗੱਲਾਂ ਨੂੰ ਠੀਕ ਕਰਨ ਵਾਸਤੇ ਸਿੰਘ ਸਾਹਿਬ ਜੀ ਆਪ ਪੰਥ ਸਿੰਘ ਸਾਹਿਬਾਨ ਬੈਠ ਕੇ ਗੁਰਮਤਾ ਕਰਕੇ ਸਾਨੂੰ ਸੇਧ ਦਿਓ ਆਦੇਸ਼ ਜਾਰੀ ਕਰੋ ਜਿੱਥੇ-ਜਿੱਥੇ ਜਿਹਦੀ ਕਿੱਡਾ ਕੁ ਗੁਨਾਹ ਕੀਤਾ ਕਿਨੇ ਕਿੱਡਾ ਦੋਸ਼ ਕੀਤਾ ਕਿੰਨੀ ਗਲਤੀ ਕੀਤੀ ਹੈ ਉਹਦੇ ਅਨੁਸਾਰ ਉਹਨਾਂ ਨੂੰ ਤਨਖਾਹ ਵੀ ਲਈ ਜਾਵੇ ਸੇਵਾ ਵੀ ਲਈ ਜਾਵੇ ਤਾਂ ਜੋ ਮੁਰਕੇ ਇਹ ਸਾਰੀਆਂ ਗੱਲਾਂ ਨਾ ਵਾਪਸ ਸਕਣ ਤੇ ਸ਼੍ਰੋਮਣੀ ਕਾਲੀ ਦਲ ਜਿਹੜੀ ਮਾਰ ਖਾ ਰਹੀ ਹੈ ਜਿਸਾਂ ਦੇ ਸੰਸਥਾਵਾਂ ਮਾਰ ਖਾ ਰਹੀਆਂ ਉਹ ਤਕੜੀਆਂ ਹੋ ਸਕਣ ਸੋ ਉਹ ਸਾਰਾ ਕੁਝ ਦੇਖਦੇ ਹੋਇਆ ਬੜੀ ਤਸੱਲੀ ਵੀ ਹੋਈ ਹੈ ਕਿ ਸਕੂਨ ਵੀ ਮਿਲਿਆ ਕਿ ਅੱਜ ਦੀ ਪੀੜ੍ਹੀ ਜਿਹੜੀ ਕਹਿੰਦੇ ਸੀ ਆਮ ਬੋਲਣ ਵਾਲੇ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਕੀ ਉਥੇ ਦੇ ਜਥੇਦਾਰ ਕੀ ਉਹ ਤੇ ਗਰੰਥੀ ਨੇ ਉਹਦੇ ਪਛਾਇਤਨ ਖਾਈਏ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਪਰ ਜਦੋਂ ਕੱਲ ਦਾ ਵਰਤਾਰਾ ਹੋਇਆ ਮੇਰਾ ਖਿਆਲ ਸਾਰੇ ਧਰਮਾਂ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਸੱਚੋਚੀ ਚੀਜ਼ ਦਾ ਕੋਈ ਧੁਰਾ ਹੈ ਕੋਈ ਕੇਂਦਰ ਹੈ ਜਿੱਥੋਂ ਇੱਕ ਆਵਾਜ਼ ਆਉਂਦੀ ਹੈ ਤੇ ਸਾਰੀ ਕੌਮ ਜਿਹੜੀ ਹੈ ਉਹ ਉਹਨੂੰ ਸੋਚਣ ਤੇ ਮਜਬੂਰ ਹੋ ਜਾਂਦੀ ਹੈ ਸਾਰੀ ਦੁਨੀਆ ਵਿੱਚ ਪਤਾ ਲੱਗ ਗਿਆ ਕਿ ਉਸ ਕੇਂਦਰ ਦੀ ਕਿੰਨੀ ਤਾਕਤ ਹੈ ਕਿੰਨੀ ਸ਼ਕਤੀ ਹੈ ਕਿੰਨੀ ਧਾਕ ਹੈ ਕਿ ਕੋਈ ਅੱਗੋਂ ਜਵਾਬ ਸਵਾਲ ਨਹੀਂ ਕਰ ਸਕਦਾ ਜੋ ਬੋਲਣਾ ਪਏਗਾ ਕਿ ਸੱਚ ਬੋਲਣਾ ਪਏਗਾ ਜੋ ਗੱਲ ਕਰਨੀ ਪਏਗੀ ਕਿਸੇ ਆਧਾਰ ਤੇ ਕਰਨੀ ਪਏਗੀ ਸੋ ਮੈਂ ਸਭ ਦੀਆਂ ਕਿ ਸਿੰਘ ਸਹਿਬਾਨਾ ਨੇ ਕੱਲ ਜਿਹੜਾ ਵਰਤਾਕ ਕੀਤਾ ਤੇ ਫੈਸਲੇ ਲਏ ਹੈ ਤੇ ਫਿਰ ਗੁਰੂ ਪਾਚਾ ਨੇ ਸਾਨੂੰ ਵੀ ਉਹਨਾਂ ਨੇ ਇੱਕ ਆਈਤੇ ਸੇਵਾ ਕਰਨ ਵਾਸਤੇ ਕਿਹਾ ਸੀਗਾ ਅਸੀਂ ਆਏ ਕਿਉਂਕਿ ਸਤੂਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤਲਾਏ ਸਾਰੇ ਚਿਤਲਾ ਕੇ ਸੇਵਾ ਕਰ ਰਹੇ ਕੋਈ ਭਾਂਡੇ ਮੰਨ ਦੀ ਸੇਵਾ ਕਰ ਰਹੇ ਕੋਈ ਜੋੜੇ ਚੜ੍ਹਨ ਦੀ ਸੇਵਾ ਕਰ ਰਹੇ ਕੋਈ ਜਿੱਦਾਂ ਜਿੱਦਾਂ ਹੁਕਮ ਲੱਗਾ ਉਹ ਸਾਰਿਆਂ ਨੇ ਆਪਣੀ ਤਰਖਾ ਵੀ ਪੂਰੀ ਕਰ ਲਈ ਹੈ ਸਾਨੂੰ ਵੀ ਹੁਕਮ ਲੱਗਾ ਸੀ ਕਿ ਅਸੀਂ 1 ਘੰਟਾ ਕੇ ਸਿਵਾ ਬਾਥਰੂਮਾਂ ਵਿੱਚ ਸੇਵਾ ਕਰਨੀ ਹੈ ਔਰ ਸਾ ਸੇਵਾ ਕੀਤੀ ਸਭਲ ਹੈ ਜੋ ਸਤਗੁਰੂ ਦਾ ਮਨ ਮੰਨੇ ਜਦੋਂ ਗੁਰੂ ਦੇ ਮਨ ਨੂੰ ਜਦੋਂ ਭਾ ਜਾਂਦੀ ਹੈ ਨਾ ਗੱਲ ਸਫਲਾਈ ਹੁੰਦੀ ਹੈ ਗੁਰੂ ਕਿਰਪਾ ਕਰੇ ਸਭ ਰਾਉਂ ਸੇਵਾ ਦਾ ਭਾਲ ਦੇਵੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈ ਕੇ ਆਪਾਂ ਚੱਲੇ ਸੀ ਲੱਗਦਾ ਇੱਕ ਸੁਧਾਰ ਹੋ ਗਿਆ ਕਥੇਦਾਰਾਂ ਨੇ ਉਹਦਾ ਨਿਪਟਾਰਾ ਕਰ ਦਿੱਤਾ ਉਹ ਮੁਲਧਾਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਦੀ ਵੀ ਦੇਖੋ ਸੁਧਾਰ ਤੇ ਚੱਲਦਾ ਹੀ ਰਹਿਣਗੇ ਅਸੀਂ ਸੁਧਾਰ ਲਹਿਰ ਬਣਾਈ ਇਸੇ ਕਰਕੇ ਸੀ ਜਿਹੜੀਆਂ ਕਮੀਆਂ ਨੇ ਉਹ ਦੂਰ ਕੀਤੀਆਂ ਜਾਂ ਤੇ ਇਹ ਵੀ ਕਮੀ ਸੀ ਸਾਡੇ ਵਿੱਚ ਕਿਉਂਕਿ ਜਦੋਂ ਅਸੀਂ ਕਹਿੰਦੇ ਹੁੰਦੇ ਸੀ ਇਹ ਤੇ ਉਦੋਂ ਕਹਿੰਦੇ ਸੀ ਲੋੜ ਨਹੀਂ ਤੇ ਜਾਂਦੀ ਪਰ ਇਹ ਸੀ ਮਨ ਬਣਾਇਆ ਸੀ ਪੀਸੀਏ ਨੂੰ ਠੀਕ ਕਰਨਾ ਅਸੀਂ ਤੇ ਇੱਕ ਹਿੱਸਾ ਪਾਇਆ ਆਪਣਾ ਜਿੱਦਾਂ ਇੱਕ ਚਿੜੀ ਕਹਿੰਦੇ ਨੇ ਚੁੰਝ ਪਰ ਪਰ ਕੇ ਪਾਣੀ ਆਗੂ ਤੇ ਸੜਦੀ ਸੀ ਨਾ ਜੰਗਲ ਦੇ ਵਿੱਚ ਅੱਗ ਬੁਝਾਉਣ ਲਈ ਅਸੀਂ ਉਹ ਹਿੱਸਾ ਪਾਇਆ ਇਤਿਹਾਸ ਤੇ ਪਹਿਲੇ ਹੀ ਮਹਾਨ ਹੈ ਇਤਿਹਾਸ ਤੇ ਪਹਿਲੇ ਹੀ ਸਾਡਾ ਬੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਪਹਿਲੇ ਹੀ ਬੜੀ ਵੱਡੀ ਹੈ ਸਿਧਾਂਤ ਸਾਡੇ ਜਿਹੜੇ ਦੁਨੀਆ ਤੋਂ ਬਲੱਖਣੀਆਂ ਸੋ ਮੈਂ ਸਭੀ ਦੀਆਂ ਕਿ ਇਹ ਸਾਡਾ ਇੰਨਾ ਸਕੂਨ ਹੋਇਆ ਕਿ ਜਿਹੜੀ ਅਸੀਂ ਲੈ ਕੇ ਤੁਰੇ ਸੀਗੇ ਕਿ ਅੱਜ ਕੌਮ ਇਕੱਠੀ ਹੋ ਜਵੇ ਔਮ ਦਵਤਾ ਚੋਂ ਨਿਕਲ ਜਾਵੇ ਵਾਹਿਗੁਰੂ ਕਿਰਪਾ ਕੇ ਹੋਰ ਅਰਦਾਸ ਹੈ ਗੁਰਮੁਖ ਦਾਸ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਸਾਰੀ ਕੌਮ ਨੂੰ ਸਾਰੀ ਸ਼ਰੋਮਣੀ ਅਕਾਲੀ ਦਲ ਨੂੰ ਇਹ ਸਮਰੱਥਾ ਵਕਸ਼ਣ ਤਾਕਤ ਵਕਸ਼ਣ ਕਿ ਇੱਕ ਦੇ ਸਿੱਖੀ ਸਿਧਾਂਤਾਂ ਦੇ ਪਹਿਰੇਦਾਰੀ ਹੋਈ ਹੈ ਇੱਕ ਅਸੀਂ ਮਾਨ ਮਰਿਆਦਾ ਦਾ ਕਦੀ ਕਹਾਣਾ ਕਰੀਏ ਇੱਕ ਅਸੀਂ ਕੌਮ ਦੇ ਵਿੱਚ ਇਹਦੀਆਂ ਕਦਰਾਂ ਕੀਮਤਾਂ ਨੂੰ ਉੱਚਾ ਕਰਨ ਵਾਸਤੇ ਵੱਡੀ ਜ਼ਿੰਮੇਵਾਰੀ ਨਿਭਾਈਏ ਇੱਕ ਇਹ ਹੈਗਾ ਕਿ ਕਮ ਸੋ ਕਮ ਅਸੀਂ ਇਹ ਸੋਚੀਏ ਕਿ ਜਿਹੜੇ ਰਾਜ ਭਾਗ ਨੇ ਉਹ ਵੀ ਆਪਣੇ ਧਰਮ ਦੇ ਆਧਾਰ ਨੂੰ ਲੈ ਕੇ ਤੁਰਨਾ ਚਾਹੀਦਾ ਹੈ ਧਰਮ ਦਾ ਕੁੰਡਾ ਉੱਤੇ ਰੱਖ ਕੇ ਤੁਰਨਾ ਚਾਹੀਦਾ ਹੈ ਭਾਵੇਂ ਕੋਈ ਪਾਰਟੀ ਹੋਵੇ ਜਿਹੜੇ ਵੀ ਰਾਜ ਕਰ ਰਹੇ ਨੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਧਰਮ ਦਾ ਹਮੇਸ਼ਾ ਧਿਆਨ ਰੱਖ ਕੇ ਤੇ ਫਿਰ ਰਾਜ ਕਰੀਏ ਤਾਂ ਜੋ ਉਹ ਨੂੰ ਰਾਜ ਨਾਲ ਸਮਝੀਏ ਆਪਣੀ ਡਿਊਟੀ ਸਮਝੀਏ ਆਪਣੀ ਸਰਕਾਰੀ ਡਿਊਟੀ ਦੇ ਤੌਰ ਤੇ ਕੰਮ ਕਰੀਏ ਮੈਂ ਕਿ ਪਹਿਲਾਂ ਹੀ ਸੀ ਸ਼੍ਰੋਮਣੀ ਕਾਲੀ ਦਲ ਦੇ ਆ ਬੇਟਾ ਅਸੀਂ ਸ਼੍ਰੋਮਣੀ ਕਾਲੀ ਦਲ ਕਹਿੰਦੇ ਅਸੀਂ ਕਿਹਾ ਵੀ ਸਾਡੀ ਪਾਰਟੀ ਵੱਖਰੀ ਅਸੀਂ ਇਹ ਕਹਿੰਦੇ ਕਿ ਸਾਡੀ ਸ਼੍ਰੋਮਣੀ ਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਵਿੱਚ ਆਈ ਗਰਾਵਟ ਆਈਆਂ ਕਮੀਆਂ ਨੂੰ ਅਸੀਂ ਸੁਧਾਰ ਕਰਨ ਵਾਸਤੇ ਇੱਕ ਲੈਅ ਬਣਾਈ ਠੀਕ ਉਹ ਜਿਹੜੇ ਡੈਲੀਗੇਟ ਦੀ ਪਰਤੀ ਸ਼ੁਰੂ ਕਰਨੀ ਸੀ ਸਿੰਘ ਸਾਹਿਬ ਨੇ ਕਿਹਾ ਉਹਦੇ ਚ ਆਪਾਂ ਸਹਿਯੋਗ ਕਰਾਂਗੇ ਸਾਰੇ ਜਣੇ ਸਹਿਯੋਗ ਨਹੀਂ ਅਸੀਂ ਤਨ ਤੋੜ ਕੇ ਮਨੋਂ ਤਨੋਂ ਮਨੋਂ ਅਸੀਂ ਪ੍ਰਤੀ ਕਰਾਂਗੇ ਕਿਹੜੀ ਕਮੇਟੀ ਉਹਨਾਂ ਨੇ ਬਣਾਈ ਉਹ ਮਨਜ਼ੂਰ ਹੈ ਜਿਹੜੀ ਉਹਨਾਂ ਕੋਲ ਦੇਖੋ ਜੀ ਸਾਡੇ ਨੇ ਸਾਰੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਨੇ ਸ਼੍ਰੋਮਣੀ ਕਾਲ ਦਲ ਦੇ ਉਹ ਸਾਰੇ ਬੜੇ ਸੂਝਵਾਨ ਵਿਅਕਤੀ ਨੇ ਉਹ ਕਰਨਗੇ ਭਰਤੀ ਸਾਰੇ ਕਾਪੀਆਂ ਛਪਾਉਣਗੇ ਜਿੰਮੇਵਾਰੀ ਨਿਭਾਉਣਗੇ ਸਾਰੇ ਵਰਕਰ ਮੈਂ ਸਾਰੇ ਪੰਜਾਬ ਦੇ ਵਰਕਰਾਂ ਨੂੰ ਬੇਨਤੀ ਕਰਦੀ ਆ ਕਿ ਆਓ ਰਲ ਕੇ ਇਕੱਠੇ ਹੋ ਕੇ ਹਰ ਹਲਕੇ ਦੇ ਵਿੱਚ ਵੱਧ ਤੋਂ ਵੱਧ ਭਰਤੀ ਕਰੀਏ ਔਰ ਆਧਾਰ ਕਾਰਡ ਬਕਾਇਦਾ ਜਿਸ ਤਰ੍ਹਾਂ ਕਿਹਾ ਗਿਆ ਹੈ ਕਿ ਆਧਾਰ ਕਾਰਡ ਇਸ ਕਰਕੇ ਲਾਉਣ ਵਾਸਤੇ ਕਿ ਕੋਈ ਬੋਗਸ ਭਰਤੀ ਨਾ ਹੋਵੇ ਕੋਈ ਝਾਲੀ ਭਰਤੀ ਨਾ ਹੋਵੇ ਕੋਈ ਡੁਪਲੀਕੇਟ ਭਰਤੀ ਨਾ ਹੋਵੇ ਸੋ ਇਹ ਚੰਗੀ ਗੱਲ ਹੈ ਕਿ ਚੰਗਾ ਮੈਸੇਜ ਆਏਗਾ ਕਿ ਭਰਤੀ ਵੀ ਜਿਹੜੀ ਨਿਰਪੱਖ ਹੋਵੇ ਤੇ ਸਾਡੇ ਜਿਹੜੇ ਮੈਂਬਰ ਬਣੇ ਆ ਉਹ ਸਾਰੇ ਰਲ ਕੇ ਇਹਨੂੰ ਪ੍ਰਤੀ ਵਿੱਚ ਵੱਤ ਵੱਤ ਸੁਪਰਵਾਈਜ਼ਨ ਆਪਣੀ ਕਰਦੇ ਆਂ। ਅੱਜ ਤਾਂ ਬਹੁਤ ਜ਼ਿਆਦਾ ਮਾਨੂੰ ਖੁਸ਼ੀ ਆ। ਇਦਾਂ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਸਾਰਾ ਕੁਝ ਭੁੱਲ ਕੇ ਅੱਜ ਇਸੇ ਵੇਲੇ ਕੁ ਪਤਲੇਗਾ ਘੰਟਾ ਕਦੋਂ ਬੀਤ ਗਿਆ। ਇਸ ਕਰਕੇ ਬਹੁਤ ਮਾਨੂੰ ਖੁਸ਼ੀ ਹੋਈ ਆ। ਜੋ ਹਕਮ ਜਹੈਦਰ ਸਾਹਿਬ ਨੇ ਜਿਤਾ ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਅਸੀਂ ਨਹੀਂ ਸਾਰੀ ਸਿੱਖ ਕੌਮ ਦੇ ਵਿੱਚ ਖੁਸ਼ੀ ਦੀ ਲਹਿਰ ਗਈ ਹੈ। ਬਹੁਤ ਦਿਨਾਂ ਤੋਂ ਦੁਬਧਾ ਵੀ ਗੱਲ ਸੀ ਕਿ ਤਨਖਾਹੇ ਵੀ ਕਰਾਰ ਦੇ ਦਿੱਤੇ ਸਭ ਕੁਝ ਹੋ ਗਿਆ। ਉਹ ਜਿਹੜਾ ਆ ਇਹ ਸੇਵਾ ਕਦੋਂ ਲਗਣੀ ਆ ਕੋਈ ਇਹਨੂੰ ਤਨਖਾਈਆ ਕੋਈ ਹੁਕਮਨਾਮਾ ਕਹਿੰਦਾ ਕੋਈ ਸਜ਼ਾ ਕਹਿੰਦਾ ਸੀ ਪਰ ਮੈਂ ਤਾਂ ਉਹ ਸੇਵਾ ਲੱਗੀ ਆ ਸਾਰੇ ਬੰਦੇ ਜਿਹੜੇ ਆ ਚਾਹੇ ਵਾਸ਼ਰੂਮ ਦੀ ਸੇਵਾ ਆ ਭਾਂਡੇ ਮਾਜਣ ਦੀ ਸੇਵਾ ਆ ਲੰਗਰ ਪਟਾਉਣ ਦੀ ਸੇਵਾ ਆ ਪਾਠ ਸਰਬਲ ਕਰਨ ਦੀ ਕੁਰਬਾਨੀ ਸਰਬਲ ਕਰਨ ਦੀ ਸੇਵਾ ਆ ਜੋੜੇ ਸਾਫ ਕਰਨ ਦੀ ਸੇਵਾ ਆ ਇਹ ਸੇਵਾ ਆ ਇਹ ਸੇਵਾ ਜਿਹੜੀ ਆ ਇਹ ਸਾਨੂੰ ਖਲਪੁਖੇ ਦਿੱਤੀ ਆ ਸਾਡੇ ਭਾਗ ਚੰਗੇ ਆ ਕੋਈ ਮੈਂ ਧੰਨਵਾਦ ਕਰਨਾ ਕਿਉਂ ਨਾ ਪੰਜ ਦਿਨ ਸੇਵਾ ਕਿਸੇ ਕੀਤੀ ਜਣਾ ਮੈਂ ਆਪਣੇ ਹਲਕੇ ਦੇ ਵਿੱਚ ਸਾਡੇ ਜਿਹੜੇ ਆ 80 ਗੁਰਦੁਆਰੇ ਨੇ ਚਾਰ ਦਿਨ ਤੱਕ ਮੈਂ ਉੱਥੇ ਸੇਵਾ ਕਰਾਂਗਾ ਤੇ ਪੰਜਵੇਂ ਦਿਨ ਮੈਂ ਜਿਹੜਾ ਕੇਸਗੜ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਸੇ ਜਾ ਕੇ ਸੇਵਾ ਕਰਾਂਗਾ ਤਾਂ ਕਿ ਪੂਰੀ ਆਪਣੀ ਹਾਜ਼ਰੀ ਨਿਭਾ ਸਕਾਂ। ਸਾਨੂੰ ਜਿਹੜੀ ਸਾਡੇ ਮਾਰੇ ਗਾਂ ਦਾ ਸਾਡੇ ਪੁਰਖੇ ਸਦੀਆਂ ਪੁਰਾਣੇ ਜਿਹੜਾ ਕੰਮ ਕਰਦੇ ਸੀ ਸਾਨੂੰ ਅੱਜ ਉਹ ਕੰਮ ਕਰਨ ਦਾ ਮੌਕਾ ਦਿੱਤਾ। ਜਿਹਦੇ ਨਾਲ ਮੈਂ ਸਿੰਘ ਸਾਹਿਬ ਦਾ ਇੱਕ ਵਾਰ ਨਹੀਂ ਲੱਖ ਵਾਰ ਧੰਵਾਦ ਕਰਦਾ। ਤੇ ਜਿਨ੍ਹਾਂ ਨੇ ਸਾਨੂੰ ਸਾਡੀ ਪਿਤਾ ਪੁਰਖੀ ਜੜੀ ਇਹ ਸੇਵਾ ਇਹ ਉਹ ਕਰਨ ਦਾ ਮੌਕਾ ਦਿੱਤਾ ਨੰਬਰ 1 ਦੂਸਰੀ ਗੱਲ ਮੈਂ ਸਿੰਘ ਸਾਹਿਬ ਦਾ ਇਸ ਵੱਲੋਂ ਧੰਨਵਾਦ ਕਰਦਾ ਕਿ ਇਹ ਜਿਹੜੀ ਲੈਟ੍ਰਨ ਬਾਥਰੂਮ ਦੀ ਸਫਾਈ ਆ ਇਹ ਬਹੁਤ ਦੇਰ ਤੋਂ ਪਹਿਲਾਂ ਜਿਹੜੀ ਸੇਵਾ ਅਕਾਲ ਤਖਤ ਸਾਹਿਬ ਤੋਂ ਲੱਗਦੀ ਸੀ ਉਹਦੇ ਚ ਸ਼ਾਮਲ ਹੋ ਜਾਂਦੀ ਤਾਂ ਬਹੁਤ ਹੀ ਚੰਗਾ ਹੁੰਦਾ ਹੁਣ ਤੱਕ ਸਮਾਜ ਦਾ ਬਹੁਤ ਕੁਝ ਸੁਧਰ ਗਿਆ ਹੁੰਦਾ ਇਹ ਜਾਤ ਪਾਤ ਨੂੰ ਮਾਰਨ ਲਈ ਇੱਕ ਬਹੁਤ ਵੱਡੀ ਸੱਟ ਹੈ ਇਸ ਲਈ ਮੈਂ ਸਮਝਦਾ ਕਿ ਇਹਦੇ ਨਾਲ ਹੀ ਸਾਡਾ ਪੰਜਾਬ ਇਹਦੇ ਨਾਲ ਹੀ ਸਾਡਾ ਸਿੱਖ ਧਰਮ ਇਹਦੇ ਨਾਲ ਹੀ ਸਾਡਾ ਦੇਸ਼ ਪੂਰਨ ਤੌਰ ਤੇ ਸੇਵਾ ਤੇ ਨਹੀਂ ਜਾਤ ਪਾਤ ਦੇ ਖਾਤਮੇ ਦਾ ਸੁਨੇਹਾ ਦਿੱਤਾ ਹੈ ਖਾਤਮੇ ਦਾ ਹਾਂ ਇਹ ਜਿਹੜਾ ਜਾਤ ਪਾਤ ਦਾ ਗੁਰਨਾਨਕ ਦੇ ਸਭ ਸੱਚੀ ਵਾਂਗ ਸਦਾ ਕੋਈ ਨਾ ਦੀ ਸੇਵਾ ਰਾਜੀ ਇੱਕ ਗੁਰਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਬਾਣੀ ਦੇ ਸਿਧਾਂਤ ਨੂੰ ਹੋਰ ਅੱਗੇ ਦੁਨੀਆ ਦੇ ਸਾਹਮਣੇ ਲਿਜਾਏਗਾ ਕਿ ਜਦੋਂ ਅਕਾਲ ਤਖਤ ਸਾਹਿਬ ਵੱਡੇ ਤੋਂ ਵੱਡੇ ਆਪਣੇ ਲੀਡਰ ਨੂੰ ਸਜ਼ਾ ਦੇਂਦਾ ਅਮਰਸਰ ਤੋਂ ਪੱਤਰਕਾਰ ਬਬਲ ਮਹਾਜੰਦੀ ਦੀ ਰਿਪੋਰਟ ਫਾਰ 올 ਯੋਰ ਇਮੀਗ੍ਰੇਸ਼ਨ ਫੈਮਿਲੀ ਲਾ ਨੀਡਸ ਕਾਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ Flankworth Truck Repair Trust We Build In Truck Repair Or Scan QR Code To Contact Us The Masala Twist Offers Fine Authentic Indian Cuisine Or Scan QR Code To Contact Us Pizza Twist Taste With Twist Order Today Call Or Visit Website Or Scan QR Code To Contact Us New India Market Or Scan QR Code To Contact Us Tabai Indian Cuisine Tracy Fine Authentic Indian Cuisine In Tracy Or Scan QR Code To Contact Us Billa Market scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza scan this QR code to contact us. Apa Kadahi made and served with love. Scan this QR code to contact us. Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.